ਲੋਕ ਸਭਾ ਚੋਣਾਂ ਦੇ ਵਿੱਚ ਕਿਸਾਨਾਂ ਨੇ ਗਿਣ ਗਿਣ ਕੇ ਬਦਲੇ ਲਏ ਨੇ। ਕਿਸਾਨਾਂ ਨਾਲ ਮੱਥਾ ਲਾਉਣ ਵਾਲੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮੂਧੇ ਮੂੰਹ ਡਿੱਗੇ ਨੇ ਤੇ ਸਭ ਤੋਂ ਵੱਡਾ ਨਾਂ ਅਜੇ ਮਿਸ਼ਰਾ ਟੈਨੀ ਦਾ। ਅਜੇ ਮਿਸ਼ਰਾ ਟੈਨੀ ਉਹ ਹੈ ਜਿਨ੍ਹਾਂ ਦੇ ਉੱਤੇ ਤੇ ਉਹਨਾਂ ਦੇ ਮੁੰਡੇ ਦੇ ਉੱਤੇ ਜਿਹੜਾ ਹੈ ਉਹ ਵੱਡੇ ਇਲਜ਼ਾਮ ਲੱਗੇ। ਚਾਰ ਕਿਸਾਨਾਂ ਅਤੇ ਇੱਕ ਪੱਤਰਕਾਰ ਦੀ ਮੌਤ ਜਿਹੜੀ ਅਜੇ ਮਿਸ਼ਰਾ ਟੈਨੀ ਦੀ ਜੀਪ ਦੇ ਨਾਲ ਹੋਈ। ਅਜੇ ਮਿਸ਼ਰਾ ਟੈਨੀ ਦੇ ਮੁੰਡੇ ਨੇ ਜਿਹੜਾ ਚਾਰ ਕਿਸਾਨਾਂ ਨੂੰ ਦਰੜ ਕੇ ਮਾਰ ਦਿੱਤਾ, ਪਰ ਕਿਸਾਨਾਂ ਨੇ ਕਹਿੰਦੇ ਕਿ ਜਦੋਂ ਜੱਟ ਮਾਰਦਾ ਤਾਂ ਫਿਰ ਦੇਖ ਕੇ ਮਾਰਦਾ, ਪਤਾ ਨਹੀਂ ਲੱਗਦਾ ਕਿੱਥੇ ਮਾਰਦਾ ਤੇ ਐ ਟਿਕਾ ਕੇ ਮਾਰਦਾ। ਉਹੀ ਹਿਸਾਬ ਹੋਇਆ ਅਜੇ ਮਿਸ਼ਰਾ ਟੈਨੀ ਦੇ ਨਾਲ। ਅਜੇ ਮਿਸ਼ਰਾ ਟੈਨੀ ਨੂੰ ਜਿਹੜਾ ਵੱਡਾ ਝਟਕਾ ਲੱਗਿਆ ਆ। ਅਜੇ ਮਿਸ਼ਰਾ ਟੈਨੀ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਤੋਂ ਐਨ ਹੰਦਿਆਂ ਤੇ ਜਾ ਕੇ ਚੋਣ ਹਾਰ ਗਏ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਜੇ ਮਿਸ਼ਰਾ ਟੈਨੀ ਲਖੀਮਪੁਰ ਖੀਰੀ, ਜਾਣੀ ਕਿ ਜਿਹੜੀ ਖੀਰੀ ਲੋਕ ਸਭਾ ਸੀਟ ਹੈ, ਉਹਦੇ ਤੋਂ ਚੋਣ ਲੜਦੇ ਆ ਰਹੇ ਨੇ। ਕਈ ਸਾਲ ਹੋ ਗਏ ਅਜੇ ਮਿਸ਼ਰਾ ਟੈਨੀ ਲਗਾਤਾਰ ਜਿੱਤਦੇ ਆ ਰਹੇ ਸੀ, ਪਰ ਇਸ ਵਾਰ ਉਹਨਾਂ ਨੇ ਜੋ ਕਹਿਰ ਕਿਸਾਨਾਂ ਤੇ ਢਾਇਆ, ਜੋ ਕਹਿਰ ਕਿਸਾਨਾਂ ਦੇ ਨਾਲ ਜਿਹੜਾ ਉਹ ਕੀਤਾ, ਚਾਰ ਮਾਸੂਮ ਕਿਸਾਨਾਂ ਦੀ, ਜਿਹਦੇ ਵਿੱਚ ਨੌਜਵਾਨ ਸੀਗੇ, ਦੋ ਤਾਂ ਬੱਚੇ ਹੀ ਸੀ ਹਜੇ, ਹਜੇ ਉਹਨਾਂ ਨੇ ਜ਼ਿੰਦਗੀ ਜਿਉਣੀ ਸੀ, ਉਹਨਾਂ ਦੀ ਮੌਤ ਹੋਈ, ਬਜ਼ੁਰਗ ਦਰਸ਼ਨ ਸਿੰਘ ਦੀ ਮੌਤ ਹੋਈ, ਪੱਤਰਕਾਰ ਦੀ ਮੌਤ ਹੋਈ, ਰਮਨ ਕਸ਼ਯਪ ਦੀ। ਮੈਂ ਉਹ ਇਲਾਕਾ ਘੁੰਮ ਕੇ ਦੇਖਿਆ, ਉਸ ਇਲਾਕੇ ਦੇ ਵਿੱਚ ਉਸ ਸਮੇਂ ਵੀ ਬਹੁਤ ਰੋਸ ਸੀ। ਹਾਲਾਂਕਿ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇਸ ਇਲਾਕੇ ਦੇ ਵਿੱਚੋਂ ਬੀਜੇਪੀ ਜਿੱਤੀ, ਪਰ ਐਤਕੀਂ ਅਜੇ ਮਿਸ਼ਰਾ ਟੈਨੀ ਦੇ ਨਾਲ ਬਦਲਾ ਜਿਹੜਾ ਟਿਕਾ ਕੇ ਲੈ ਲਿਆ ਗਿਆ। ਅਜੇ ਮਿਸ਼ਰਾ ਟੈਨੀ ਜਿਹੜੇ ਆ ਉਹ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਉਤਕਰਸ਼ ਵਰਮਾ ਮਾਧੁਰ ਤੋਂ ਚੌਂਤੀ ਹਜ਼ਾਰ ਤਿੰਨ ਸੌ ਉਨੱਤੀ ਵੋਟਾਂ ਦੇ ਫਰਕ ਨਾਲ ਹਾਰ ਗਏ। ਅਜੇ ਮਿਸ਼ਰਾ ਟੈਨੀ ਲਗਾਤਾਰ ਜਿੱਤਦੇ ਆਏ। ਕੇਂਦਰ ਸਰਕਾਰ ਨੇ ਅਜੇ ਮਿਸ਼ਰਾ ਟੈਨੀ ਤੇ ਏਡੇ ਵੱਡੇ ਇਲਜ਼ਾਮ ਲੱਗਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹ ਕੇਂਦਰੀ ਰਾਜ ਗ੍ਰਹਿ ਮੰਤਰੀ ਦੇ ਅਹੁਦੇ ਤੋਂ ਨਹੀਂ ਹਟਾਇਆ। ਅਮਿਤ ਸ਼ਾਹ ਨੇ ਹਮੇਸ਼ਾ ਉਹਨਾਂ ਦੇ ਹੱਥ ਰੱਖਿਆ। ਅਮਿਤ ਸ਼ਾਹ ਹੱਥ ਰੱਖ ਸਕਦੇ ਆ, ਪਰ ਜਿਤਾਉਣਾ ਤਾਂ ਟੈਨੀ ਸਾਹਿਬ ਲੋਕਾਂ ਨੇ ਹੁੰਦਾ ਆ। ਤਾਂ ਲੋਕਾਂ ਨੇ ਜਿਹੜਾ ਬੜਾ ਟਿਕਾ ਕੇ ਜਵਾਬ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਲਖੀਮਪੁਰ ਖੀਰੀ, ਜਿਹੜਾ ਖੀਰੀ ਲੋਕ ਸਭਾ ਹਲਕਾ ਆ, ਉਹਦੇ ਵਿੱਚ ਪਚਾਨਵੇਂ ਹਜ਼ਾਰ ਸਿੱਖ ਵੋਟ ਹੈ। ਸਿੱਖਾਂ ਦੇ ਵਿੱਚ ਵੀ ਪਚਾਨਵੇਂ ਹਜ਼ਾਰ ਦੇ ਵਿੱਚੋਂ ਲਗਭਗ ਜਿਹੜੀ ਹੈ ਨੱਬੇ ਹਜ਼ਾਰ ਦੇ ਕਰੀਬ ਵੋਟ ਹੈ ਜਿਹੜੀ, ਪੰਦਰਾਂ ਹਜ਼ਾਰ ਦੂਜੇ ਲੋਕ ਨੇ, ਤਾਂ ਲਗਭਗ ਪਚਾਸੀ ਹਜ਼ਾਰ ਅੱਸੀ ਹਜ਼ਾਰ ਵੋਟ ਹੈ ਜਿਹੜੀ ਉਹ ਜੱਟ ਸਿੱਖਾਂ ਦੀ ਵੋਟ ਹੈ। ਖਾਸ ਕਰਕੇ ਦੁਆਬੇ ਮਾਝੇ ਚੋਂ ਗਏ ਹੋਏ ਜੱਟ ਨੇ ਜਾਂ ਫਿਰ ਪਾਕਿਸਤਾਨ ਚੋਂ ਉੱਜੜ ਕੇ ਆਏ ਹੋਏ ਜਿਹੜੇ ਵੰਡ ਦੇ ਵੇਲੇ ਉਹ ਜਿਹੜੇ ਕਿਸਾਨ ਉੱਥੇ ਵੱਸਦੇ ਆ, ਤਾਂ ਉਹਨਾਂ ਦੀ ਵੋਟ ਹੈ। ਇਹ ਪਚਾਨਵੇਂ ਹਜ਼ਾਰ ਵੋਟ ਨਿਰਣਾਇਕ ਹੋ ਕੇ ਨਿਕਲੀ ਹੈ। ਦੂਜੀ ਵੋਟ ਹੈ ਉੱਥੇ ਮੁਸਲਮਾਨਾਂ ਦੀ ਜਿਹੜੀ ਦੋ ਲੱਖ ਦੇ ਕਰੀਬ ਹੈ। ਤਾਂ ਇਸ ਕਰਕੇ ਸਮਾਜਵਾਦੀ ਪਾਰਟੀ ਨੂੰ ਸਿੱਧਾ ਸਿੱਧਾ ਤਿੰਨ ਲੱਖ ਦਾ ਫਾਇਦਾ ਤਾਂ ਇਹ ਹੋ ਹੀ ਗਿਆ ਸੀਗਾ। ਦੋ ਲੱਖ ਸਵਾ ਦੋ ਲੱਖ ਵੋਟ ਉਹਨਾਂ ਦੀ ਹੈ, ਤਾਂ ਤਿੰਨ ਲੱਖ ਦਾ ਫਾਇਦਾ ਜਿਹੜਾ ਸਮਾਜਵਾਦੀ ਪਾਰਟੀ ਦੇ ਐਨ ਇਨ ਸੀ। ਯਾਨੀ ਕਿ ਇਹਦੇ ਵਿੱਚੋਂ ਤੁਸੀਂ ਲਾ ਲਓ ਕਿ ਜੇਕਰ ਵੋਟ ਸਿੱਖਾਂ ਦੀ ਇੱਧਰ ਉੱਧਰ ਹੋਈ ਹੋਈ ਤਾਂ ਇਹ ਇੱਕ ਅੱਧਾ ਪਰਸੈਂਟ ਹੈ, ਇਸ ਤੋਂ ਵੱਧ ਨਹੀਂ ਇੱਧਰ ਉੱਧਰ ਹੋਈ। ਇਸ ਕਰਕੇ ਅਜੇ ਮਿਸ਼ਰਾ ਟੈਨੀ ਦੀ ਬੜੀ ਬੁਰੀ ਤਰ੍ਹਾਂ ਨਾਲ ਹਾਰ ਹੋਈ ਹੈ। ਬਾਕੀ ਦਲਿਤਾਂ ਦੀ ਵੋਟ ਆ ਉੱਥੇ ਸਵਾ ਤਿੰਨ ਲੱਖ ਦੇ ਕਰੀਬ, ਤਾਂ ਉਹਦੇ ਵਿੱਚ ਡਿਵਾਈਡ ਦੇਖਣ ਨੂੰ ਮਿਲੀ ਹੈ, ਡਿਵਾਈਡ ਹੋਈ ਹੈ, ਤਾਂ ਉਹ ਵੋਟ ਜਿਹੜੀ ਹੈ ਅੱਧੀ ਬੀਜੇਪੀ ਨੂੰ, ਅੱਧੀ ਸਮਾਜਵਾਦੀ ਪਾਰਟੀ ਨੂੰ ਗਈ ਹੈ। ਬ੍ਰਾਹਮਣ ਵੋਟ ਜਿਹੜੀ ਹੈ ਉਹ ਸਾਰੀ ਦੀ ਸਾਰੀ ਗਈ ਹੈ ਜਿਹੜੀ ਅਜੇ ਮਿਸ਼ਰਾ ਟੈਨੀ ਨੂੰ। ਤਾਂ ਬੜੇ ਜਿਹੜੀ ਤਕੜੀ ਤਰੀਕੇ ਨਾਲ ਇਹ ਸੀਟ ਫਸੀ ਹੋਈ ਸੀ, ਇਹਦੇ ਬਾਰੇ ਲਗਾਤਾਰ ਰਿਪੋਰਟਾਂ ਆ ਰਹੀਆਂ ਸਨ। ਅਜੇ ਮਿਸ਼ਰਾ ਟੈਨੀ ਨੇ ਜੋ ਕੀਤਾ ਉਹਨਾਂ ਨੇ ਉਹ ਪਾ ਲਿਆ। ਹਾਲੇ ਉਹਦੀ ਸਜ਼ਾ ਹੋਣੀ ਬਾਕੀ ਹੈ, ਅਜੇ ਮਿਸ਼ਰਾ ਟੈਨੀ ਦਾ ਜੇਲ੍ਹ ਜਾਣਾ ਬਾਕੀ ਹੈ, ਕਿਉਂਕਿ ਉਹਨਾਂ ਦੇ ਉੱਤੇ ਵੀ ਜਿਹੜਾ ਉਹ ਧਾਰਾਵਾਂ ਲੱਗਣੀਆਂ ਹਜੇ ਬਾਕੀ ਨੇ, ਪੁਲਿਸ ਨਹੀਂ ਲਾ ਰਹੀ। ਉਹ ਲੜਾਈ ਜਿਹੜੀ ਹੈ ਕਿਸਾਨ ਲਗਾਤਾਰ ਲੜਦੇ ਹੋਏ ਨਜ਼ਰ ਆ ਰਹੇ ਨੇ। ਅਜੇ ਮਿਸ਼ਰਾ ਟੈਨੀ ਬੁਰੀ ਤਰ੍ਹਾਂ ਨਾਲ ਹਾਰ ਗਏ, ਚੌਂਤੀ ਹਜ਼ਾਰ, ਹਾਲਾਂਕਿ ਮਾਰਜਨ ਬਹੁਤ ਥੋੜਾ, ਪਰ ਐਸੀ ਸੀਟ ਦੇ ਉੱਤੇ ਮਾਰਜਨ ਬਹੁਤ ਵੱਡਾ ਮਾਰਜਨ ਬਣ ਕੇ ਨਿਕਲਦਾ ਆ।